ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਦੇ ਵਿੱਚ Majha Malwa Doaba ਦੇ ਵਿੱਚ। ਹੁਣ ਜੋ ਅਸੀਂ ਤੁਹਾਨੂੰ ਇੱਕ ਖਬਰ ਦੱਸਣ ਜਾ ਰਹੇ ਹਾਂ, ਬਹੁਤ ਹੀ ਚੌਂਕਾ ਦੇਣ ਵਾਲੀ ਖਬਰ ਹੈ। ਇਹ ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਕੁਝ ਟਾਈਮ ਪਹਿਲੇ ਸਿੱਧੂ ਮੂਸੇਵਾਲੇ ਦਾ ਕਤਲ ਹੋ ਗਿਆ ਸੀ ਅਤੇ ਉਹ ਕਤਲ ਦੀ ਜ਼ਿੰਮੇਵਾਰੀ ਗੋਲਡੀ ਬਰਾੜ ਹੋਣਾ ਨੇ ਲਈ ਸੀ ਅਤੇ ਇਹ ਗੋਲਡੀ ਬਰਾੜ ਜੋ ਹੈ ਉਹ ਕੈਨੇਡਾ ਦੇ ਵਿੱਚ ਸੀ ਅਤੇ ਉਹਨਾਂ ਨੂੰ ਕਾਫੀ ਸਮੇਂ ਤੋਂ ਪੁਲਿਸ ਪ੍ਰਸ਼ਾਸਨ ਜੋ ਹੈ ਉਹ ਲੱਭ ਰਿਹਾ ਸੀ, ਉਸ ਦਾ ਕੁਝ ਪਤਾ ਨਹੀਂ ਸੀ ਚੱਲ ਰਿਹਾ, ਪਰ ਉਹ ਅੱਜ ਜੋ ਹੈ ਉਸ ਦੀ ਖਬਰ ਆ ਰਹੀ ਹੈ ਕਿ ਉਹ ਗ੍ਰਿਫਤਾਰੀ ਹੋ ਚੁੱਕੀ ਹੈ ਉਸਦੀ, ਉਸ ਨੂੰ ਫੜ ਲਿਆ ਗਿਆ ਹੈ ਉੱਧਰ ਦੀਆਂ ਕੁਛ ਟੀਮਾਂ ਰਾਹੀਂ ਕੈਲੀਫੋਰਨੀਆ ਦੀਆਂ ਅਤੇ ਉਹ ਜੋ ਹੈ ਉਹ ਗ੍ਰਿਫਤਾਰੀ ਉਹਨਾਂ ਦੀ ਹੋ ਚੁੱਕੀ ਹੈ। ਹੁਣ ਉਹ ਪਤਾ ਖਬਰਾਂ ਆ ਰਹੀਆਂ ਨੇ ਕਿ ਉਹਨਾਂ ਨੂੰ ਹੁਣ ਜੋ ਹੈ ਇੰਡੀਆ ਲਿਆਂਦਾ ਜਾਵੇਗਾ, ਇੰਡੀਆ ਲਿਆਂਦਾ ਜਾ ਸਕਦਾ ਹੈ ਅਤੇ ਉਹਨਾਂ 'ਤੇ ਇਹ ਸਿੱਧੂ ਮਾਲ ਮੂਸੇਵਾਲੇ ਦੇ ਕਤਲ ਕੇਸ ਤੋਂ ਇਲਾਵਾ ਵੀ ਕੁਛ ਕਤਲ ਕੇਸ, ਸੌਰੀ, ਕੁਛ ਹੋਰ ਕੇਸ ਵੀ ਚੱਲ ਰਹੇ ਸਨ ਅਤੇ ਉਹ ਜੋ ਹੈ ਪਹਿਲੇ ਉਹ ਉਸ ਕੈਲੀਫੋਰਨੀਆ ਜਾਣ ਤੋਂ, ਕੈਲੀਫੋਰਨੀਆ ਪਹੁੰਚਣ 'ਤੇ ਜੋ ਹੈ ਕੁਛ ਵਕੀਲਾਂ ਦੀ ਮਦਦ ਨਾਲ ਉੱਥੇ ਰਾਜਨੀਤਿਕ ਸ਼ਰਨ ਲੈਣ ਦੀ ਵੀ ਕੋਸ਼ਿਸ਼ ਕਰ ਰਹੇ ਸੀ, ਪਰ ਇਸ ਟਾਈਮ ਜੋ ਹੈ ਉਹ ਪਤਾ ਚੱਲ ਰਿਹਾ ਹੈ ਕਿ ਉਹ ਫੜੇ ਜਾ ਚੁੱਕੇ ਨੇ, ਉਹ ਗ੍ਰਿਫਤਾਰ ਹੋ ਚੁੱਕੇ ਨੇ, ਉਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਹੁਣ ਇਹ ਉਹਨਾਂ ਨੂੰ ਇੰਡੀਆ ਜੋ ਹੈ ਉਹ ਭੇਜ ਦਿੱਤਾ ਜਾਵੇਗਾ ਅਤੇ ਹੁਣ ਇਹ ਦੇਖਣ ਵਾਲਾ ਇਹ ਸਮਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਉਹ ਉਹਨਾਂ ਨੂੰ ਕਦੋਂ ਇੰਡੀਆ ਲਿਆਂਦਾ ਜਾਵੇਗਾ ਅਤੇ ਉਹਨਾਂ 'ਤੇ ਕੀ ਕਾਰਵਾਈ ਹੁੰਦੀ ਹੈ। ਇਹ ਇਸ ਟਾਈਮ ਦੀ ਸਭ ਤੋਂ ਵੱਡੀ ਅਤੇ ਚੌਂਕਾ ਦੇਣ ਵਾਲੀ ਖਬਰ ਹੈ ਜੀ। ਇਹ ਖਬਰ ਜੋ ਵੀ ਦੇਖ ਰਹੇ ਨੇ ਉਹ ਇਹਨੂੰ ਸ਼ੇਅਰ ਕਰੋ ਤਾਂ ਜੋ ਹੋਰ ਲੋਕਾਂ ਨੂੰ ਵੀ ਪਤਾ ਚੱਲ ਸਕੇ, ਸਿੱਧੂ ਮੂਸੇਵਾਲੇ ਦੇ ਫੈਨ ਜਿਹੜੇ ਆ ਉਹਨਾਂ ਨੂੰ ਵੀ ਪਤਾ ਲੱਗ ਸਕੇ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਜੋ ਵੀ ਮਿੰਟ ਮਿੰਟ ਦੀ ਅਪਡੇਟ ਹੋਈ ਉਹ ਇਸ ਬਾਰੇ ਉਹ ਅਸੀਂ ਤੁਹਾਨੂੰ ਜਿਹੜੀ ਹੈ ਇਸ ਚੈਨਲ ਤੋਂ ਪਹੁੰਚਾਵਾਂਗੇ ਜੀ। ਠੀਕ ਹੈ ਜੀ, ਸਾਰਿਆਂ ਨੂੰ ਹੁਣ ਸਤਿ ਸ੍ਰੀ ਅਕਾਲ ਜੀ।